ਸਨੀ, ਉਹ ਹੁਣ ਦੱਸ ਮੈਨੂੰ ਵੀ ਕੀ ਗੱਲ ਵਾ, ਕਾਹਦੀ ਲੜਾਈ ਪਈ ਆ ਘਰ ਦੇ ਵਿੱਚ?
ਉਹ ਡੈਡੀ, ਕੀ ਦੱਸਾਂ ਮੈਂ, ਮੈਂ ਤੇ ਬੜਾ ਦੁਖੀ ਹੋ। ਬਾਕੀ ਆ ਨੂੰਹ ਤੁਹਾਡੀ ਬੈਠੀ ਹੋ, ਇਹਨੂੰ ਪੁੱਛ ਲਓ।
ਤੇ ਨੂੰਹ ਦੱਸ ਦੇ, ਉਹ ਵੀ ਸਾਹਮਣੇ ਹੀ ਆ।
ਮੈਂ ਤੇ ਬੜੇ ਪਰਦੇ ਪਾਈ ਹੋ, ਪਰ ਹੁਣ ਨਹੀਂ ਪਰਦੇ ਪਾਈ।
ਪਰਦਾ ਕਿਸੇ ਗੱਲੋਂ ਨਾ ਪਾਓ, ਜਿਹੜੀ ਵੀ ਗੱਲ ਹੈਗੀ ਆ ਨਾ, ਦਿਲ ਖੋਲ ਕੇ ਦੱਸੋ ਕੀ ਗੱਲ ਆ।
ਦੱਸ ਕਰਨ, ਕਰ ਗੱਲ।
ਗੱਲ ਡੈਡੀ ਜੀ ਕੀ ਕਰਨੀ ਆ, ਹੁਣ ਤੁਹਾਨੂੰ ਵੀ ਪਤਾ ਵਾ। ਚਲੋ ਪਿੰਦਰ ਤੇ ਨਵ ਚੱਲੇ ਆ ਬਾਹਰ ਹਨਾ, ਸਾਨੂੰ ਚਲੋ ਉਹਦੇ ਕੋਈ ਦੁੱਖ ਹੀ ਨਹੀਂ, ਚੱਲ ਜਾਣ ਹਨਾ, ਖੁਸ਼ੀ ਆ ਸਾਨੂੰ ਇਹ ਗੱਲ ਦੀ। ਪਰ ਹੁਣ ਇੰਨੇ ਪੈਸੇ ਉਹਨਾਂ ਤੇ ਚੁੱਕ ਚੁਕਾ ਕੇ ਲਾਉਣ ਡਏ ਜੇ, ਤੇ ਆਖਰ ਘਰੋਂ ਹੀ ਲੱਗਣੇ ਆ, ਬਾਹਰੋਂ ਤੇ ਕਿਤੇ ਆਉਣੇ ਨਹੀਂਗੇ ਹਨਾ। ਤੇ ਹੁਣ ਤੁਸੀਂ ਦੱਸੋ ਵੀ ਕਿੱਦਾਂ ਚੱਲੂਗਾ? ਉਹ ਹੁਣ ਪੈਸੇ ਲਾ ਕੇ ਚੱਲ ਜਾਣ, ਮੁੜ ਕੇ ਲਾਉਂਦਿਆਂ ਵੀ ਟਾਈਮ ਲੱਗਣਾ ਵਾ, ਉਹਨਾਂ ਕਿਹੜਾ ਜਾਂਦਿਆਂ ਪੈਸੇ ਪਾ ਦੇਣੇ ਆ।
ਸ਼ਰਨ, ਮੇਰੀ ਗੱਲ ਸੁਣ, ਹੁਣ ਤੇ ਨਵ ਤੇ ਪਿੰਦਰ ਚੱਲੇ ਆ, ਮੰਨ ਲਓ ਜੇ ਕਿਤੇ ਤੁਹਾਡੀ ਤਿਆਰੀ ਹੁੰਦੀ ਦੋਵਾਂ ਜੀਆਂ ਦੀ, ਤੁਸੀਂ ਜਾਣਾ ਹੁੰਦਾ, ਫਿਰ ਵੀ ਤੇ ਪੈਸੇ ਐਸੇ ਘਰ ਚੋਂ ਲੱਗਣੇ ਸੀ। ਠੀਕ ਆ ਕਿ ਨਹੀਂ? ਹੁਣ ਤੁਸੀਂ ਇੰਨੀ ਗੱਲ ਕਰਦੇ ਹੋ ਤੇ ਘਰ ਦੇ ਵਿੱਚ ਮੁੜ ਕੇ ਕਲੇਸ਼ ਪੈਂਦਾ ਵਾ, ਨਾਲੇ ਅਗਲੇ ਸਮਝਣਗੇ ਵੀ ਅਸੀਂ ਚੱਲੇ ਆ ਤੇ ਇਹਨਾਂ ਨੇ ਪਹਿਲਾਂ ਹੀ ਸਿਆਪਾ ਪਾ ਕੇ ਰੱਖਤਾ ਵਾ, ਅਜੇ ਪਤਾ ਨਹੀਂ ਉਹਨਾਂ ਦਾ ਕੰਮ ਬਣਨਾ ਕਿ ਨਹੀਂ ਬਣਨਾ। ਠੀਕ ਆ ਕਿ ਨਹੀਂ?
ਸਿਆਪੇ ਵਾਲੀ ਨਹੀਂ ਗੱਲ ਡੈਡੀ ਜੀ ਹੈਗੀ, ਤੇ ਹੁਣ ਤੁਸੀਂ ਆਪ ਹੀ ਸੋਚੋ ਹਾਂ, ਹੁਣ ਸਾਂਝੇ ਘਰ ਚੋਂ ਪੈਸੇ ਲਾ ਕੇ ਜਾਣੇ ਆ ਤੇ ਉਹਨਾਂ ਨੇ ਕਿਹੜਾ ਜਾਂਦਿਆਂ ਕਮਾਉਣ ਡੈ ਪੈਣਾ ਵਾ? ਆਖਰ ਮੁੜ ਕੇ ਲਾਉਣੇ ਤੇ ਸਾਨੂੰ ਹੀ ਪੈਣੇ ਆ ਨਾ। ਨਾਲੇ ਤੁਸੀਂ ਇੰਨੇ ਜ਼ਿੰਮੇਵਾਰੀ ਚੁੱਕਦੇ ਜੇ ਕਿ ਕੱਲ ਨੂੰ ਉਹ ਸਾਡੀ ਬਾਂਹ ਫੜਨਗੇ?
ਨਹੀਂ ਗੱਲ ਸੁਣ ਵੱਡੀਏ ਚਲਾਕੇ, ਜੇ ਭਾ ਉਹ ਨਿਆਣੇ ਬਾਹਰ ਚੱਲ ਜਾਣਗੇ, ਉੱਥੇ ਜਾ ਕੇ ਤੁਹਾਡੀ ਨਾ ਉਹ ਬਾਂਹ ਫੜਨਗੇ, ਤੁਹਾਡਾ ਨਾ ਉਹ ਸਾਥ ਦੇਣਗੇ? ਤੂੰ ਗੇਤਾ ਕਲੇਸ਼ ਪਾ ਕੇ ਬਹਿ ਗਈ ਏਂ। ਕਮ ਸੇ ਕਮ ਇੰਨਾ ਹੀ ਸੋਚ ਲੈਂਦੀ ਕਿ ਮੁੰਡੇ ਨੂੰ ਜਾ ਤੇ ਲੈਣ ਦੇ।
ਮੇਰੀ ਗੱਲ ਸੁਣ, ਉਹ ਨਵ ਦਾ ਵੀ ਆਇਆ ਕੋਈ ਫੋਨ ਫਾਨ ਕਿ ਨਹੀਂ?
ਲੈ ਆਇਆ ਵਾ, ਹੋਰ ਆਉਣਾ ਨਹੀਂਗਾ?
ਅੱਛਾ।
ਤੁਹਾਨੂੰ ਵੇਹਲ ਮਿਲੇ ਤੇ ਤੁਸੀਂ ਗੱਲ ਕਰੋ ਆਪਣੀ ਕੁੜੀ ਦੇ ਨਾਲ।
ਉਹ ਯਾਰ, ਮੈਂ ਤੈਨੂੰ ਸਿਰਫ ਫੋਨ ਦਾ ਪੁੱਛਿਆ, ਤੈਨੂੰ ਗਾੜੀ ਆ ਕਹਾਣੀ ਪਾਉਣਾ ਤੇ ਨਹੀਂ ਪੁੱਛਿਆ ਮੈਂ।
ਤੁਹਾਨੂੰ ਤਾਂ ਹੋਰ ਹੀ ਕੰਮਾਂ ਤੋਂ ਫੁਰਸਤ ਨਹੀਂ ਮਿਲਦੀ। ਆਇਆ ਸੀਗਾ ਫੋਨ, ਠੀਕ ਠਾਕ ਵਾ।
ਮੇਰੀ ਗੱਲ ਸੁਣ, ਨਵ ਨੇ ਕਿਤੇ ਲਾਈ ਆ ਫਾਈਲ ਫੂਲ ਹੁਣ ਕਿ ਨਹੀਂ?
ਆਹੋ, ਫਾਈਲ ਤੇ ਉਹਨਾਂ ਨੇ ਲਾਤੀ ਆ, ਉਹਨਾਂ ਨੂੰ ਘੱਟ ਕਾਹਲੀ ਆ। ਉਹਨਾਂ ਦਾ ਇਰਾਦਾ ਇਹ ਆ ਵੀ ਦਿਨੋਂ ਰਾਤ ਨਾ ਪਵੇ ਕਿਤੇ ਤੇ ਸਾਡਾ ਮੁੰਡਾ ਛੇਤੀ ਨਾਲ ਜਹਾਜ਼ੇ ਚੜ੍ਹ ਜੇ, ਹੈਂ। ਪਰ ਮੈਂ ਹੀ ਨਵ ਨੂੰ ਸਮਝਾਇਆ, ਮੈਂ ਕਿਹਾ ਪੁੱਤ ਇੱਥੇ ਫਾਈਲ ਨੀ ਗੀ ਲਾਉਣੀ, ਤੂੰ ਇਹਨਾਂ ਨੂੰ ਮਨਾ ਕਰ ਦੇ।
ਨਹੀਂ ਮੇਰੀ ਗੱਲ ਸੁਣ, ਤੂੰ ਦੂਜੇ ਘਰ ਐਵੇਂ ਕਰਦੀ ਫਿਰਦੀ ਗੱਲਾਂ ਬਾਤਾਂ, ਉਹ ਜਿੱਥੇ ਆਪਣੇ ਮਰਜ਼ੀ ਕੰਮ ਕਰਾਉਣ।
ਨਾ ਤੁਹਾਨੂੰ ਤੇ ਕਿਸੇ ਗੱਲ ਦਾ ਪਤਾ ਹੀ ਨਹੀਂਗਾ। ਹੁਣ ਮੈਂ ਆਪਣੇ ਘਰ ਵੱਲ ਵੀ ਵੇਖਣਾ ਵਾ ਕਿ ਨਹੀਂ? ਕੁੜੀ ਕਿਹੜੇ ਕੰਮ ਨੂੰ ਵਿਆਹੀ ਆ? ਪਰ ਤੁਹਾਨੂੰ ਫੁਰਸਤ ਮਿਲੇ ਆਪਣੀ ਸ਼ਰਾਬ ਤੋਂ ਤੇ ਤਾਂ ਹੀ ਆ ਨਾ।
ਉਹ ਮੇਰੀ ਗੱਲ ਸੁਣ ਲਾ, ਤੂੰ ਮੇਰੀ ਸ਼ਰਾਬ ਨੌਲੀ ਜਾਨੀ ਆਂ। ਜਿਹੜੀ ਗੱਲ ਤੈਨੂੰ ਮੈਂ ਕਹਿਣ ਡਿਆ ਵਾਂ ਨਾ, ਕੁੜੀ ਦਿੱਤੀ ਆ ਵਿਆਹ ਤੇ ਕੁੜੀ ਨੂੰ ਵਸਣ ਦੇ ਉੱਥੇ ਆਪਣੇ ਘਰ।
ਤੇ ਮੈਂ ਕੀ ਆਖਿਆ ਵਾ? ਆਪਣਾ ਘਰ ਨਹੀਂ ਵਸਾਉਣਾ? ਹੁਣ ਮੁੰਡਾ ਤੁਹਾਡਾ ਵਾ, ਕਿਸੇ ਕੰਮ ਧੰਦੇ ਤੇ ਨਹੀਂ ਲੱਗਾ ਹੈ। ਹੁਣ ਕੱਲ ਨੂੰ ਜਾਊਗੀ, ਆਪਣੇ ਭਰਾ ਦੀ ਬਾਂਹ ਫੜੂਗੀ, ਸਾਡਾ ਪੁੱਤ ਬਾਹਰ ਜਾਊਗਾ, ਉਹਦੇ ਪਿੱਛੇ ਕਿਤੇ ਅਸੀਂ ਵੀ ਜਾਵਾਂਗੇ, ਹੈ। ਤੁਹਾਡਾ ਕੀ ਇਰਾਦਾ ਵਾ ਵੀ ਨਵ ਉਹਨਾਂ ਦਾ ਟੱਬਰ ਲੈ ਜੇ ਸਾਰਾ ਤੇ ਅਸੀਂ ਰਹਿ ਜਾਈਏ ਉਦਾਂ ਦੇ ਉਦਾਂ ਹੀ?
ਯਾਰ ਪਿੰਡ ਵਸਿਆ ਨਹੀਂ ਤੇ ਮੰਗਣ ਵਾਲੇ ਪਹਿਲੋਂ, ਉਹ ਪਹਿਲੋਂ ਨਵ ਨੂੰ ਤੇ ਜਾ ਲੈਣ ਦੇ ਕਿਸੇ ਪਾਸੇ, ਫੇਰ ਹੀ ਕਵਾਂ ਕਿਸੇ ਨੂੰ।
ਤੇ ਨਵ ਕੱਲੀ ਜਾਊਗੀ ਨਾ ਤੇ ਫੇਰ ਸਾਡੀ ਗੱਲ ਬਣਨੀ ਆ, ਤੇ ਜੇ ਆਪਣਾ ਘਰ ਵਾਲਾ ਵੀ ਨਾਲ ਹੀ ਲੈ ਗਈ ਨਾ ਤੇ ਫੇਰ ਸਮਝ ਲਓ ਆਪਾਂ ਰਹਿ ਗਏ ਸਾਰੀ ਉਮਰ ਇੱਥੇ ਜੋਗੇ ਹੀ।
ਮੇਰੀ ਸੁਣੋ ਜੀ ਗੱਲ, ਜਿੱਦਾਂ ਤੁਸੀਂ ਮੈਨੂੰ ਬੋਲਣ ਡਏ ਹੋ ਨਾ, ਏਦਾਂ ਬੋਲਣ ਦੀ ਕੋਈ ਲੋੜ ਨਹੀਂ ਗੀ ਹੈਗੀ। ਮੈਂ ਕੋਈ ਮਾੜੀ ਗੱਲ ਨਹੀਂ ਗੀ ਕੀਤੀ। ਨਾਲੇ ਜਿਹੜੀ ਗੱਲਾਂ ਮੈਂ ਕਰਨ ਡਈ ਆ ਨਾ, ਇਹ ਸਗੋਂ ਤੁਹਾਨੂੰ ਕਰਨੀਆਂ ਚਾਹੀਦੀਆਂ ਸੀ। ਨਾਲੇ ਡੈਡੀ ਜੀ, ਜਿਹੜੀ ਗੱਲ ਮੈਂ ਹੁਣ ਕਰਨ ਡਈ ਆ ਨਾ, ਮੇਰੇ ਪੇਕੇ ਇਦਾਂ ਹੀ ਹੋਇਆ ਵਾ। ਵੱਡੇ ਨੂੰਹ ਪੁੱਤ ਚਲ ਗਏ ਸੀ ਦੋਵੇਂ ਜਣੇ ਬਾਹਰ ਪੈਸੇ ਪੂਸੇ ਲਾ ਕੇ, ਤੇ ਮੁੜ ਕੇ ਨਿੱਕਿਆਂ ਨੂੰ ਉਹਨਾਂ ਨੇ ਪੁੱਛਿਆ ਤੱਕ ਨਹੀਂ ਸੀਗਾ। ਮੁੜ ਕੇ ਉਹ ਵਿਚਾਰੇ ਕਰਜ਼ਾ ਲਾਹੁੰਦੇ ਮਰ ਗਏ ਮਗਰ। ਨਾਲੇ 20 ਸਾਲਾਂ ਬਾਅਦ ਆਣ ਕੇ ਕਹਿੰਦੇ ਸੀਗੇ ਵੀ ਆਪਾਂ ਆਪਣਾ ਹਿੱਸਾ ਵੇਚਣਾ ਵਾ, ਤੇ ਫਿਰ ਉਹ ਜਿਹੜੇ ਪਿੱਛੇ ਸੀ ਉਹ ਤੇ ਮਾਰੇ ਗਏ ਨਾ ਵਿਚਾਰੇ।
ਸਰਨ, ਮੇਰੀ ਗੱਲ ਸੁਣ, ਧਿਆਨ ਨਾਲ ਬੋਲ। ਜੇ ਤੈਨੂੰ ਮੈਂ ਡੈਡੀ ਲਾਗੇ ਭਾਲਿਆ ਵਾ ਨਾ, ਤੇ ਚੱਜ ਨਾਲ ਬੋਲ, ਠੀਕ ਆ? ਤੇ ਬਾਕੀ ਡੈਡੀ ਜੀ, ਗੱਲ ਪਤਾ ਕੀ ਆ, ਮੈਨੂੰ ਆਪਣੇ ਭਰਾ ਤੇ ਮਾਣ ਵਾ। ਮੈਨੂੰ ਪਤਾ ਵੀ ਮੇਰਾ ਭਰਾ ਨਹੀਂ ਏਦਾਂ ਕਰ ਸਕਦਾ, ਪਰ ਕੱਲ ਨੂੰ ਜੇ ਉਹ ਜਾ ਕੇ ਆਪਣੀ ਜਨਾਨੀ ਮਗਰ ਲੱਗ ਗਿਆ ਤੇ ਫੇਰ ਇਹ ਚੀਜ਼ ਦੀ ਮੈਂ ਗਰੰਟੀ ਨਹੀਂ ਲੈਂਦਾ।
ਨਹੀਂ, ਉਹ ਤਾਂ ਤੇਰੀ ਗੱਲ ਠੀਕ ਆ ਸੰਨੀ। ਆਪਾਂ ਏਦਾਂ ਕਰਦੇ ਆ, ਅਸੀਂ ਜੇ ਉਹ ਸੁੱਖ ਸੁੰਦਾ ਨਾਲ ਚੱਲੇ ਆ ਨਾ, ਆਪਾਂ ਘਰ 'ਚ ਲੜਾਈ ਨਾ ਪਾਈਏ ਤੇ ਗੱਲ ਕਰੀਏ ਕਿਸੇ ਤਰੀਕੇ ਨਾਲ।
ਆਹੋ।
ਗੱਲ ਮੈਂ ਤੁਹਾਡੀ ਸਾਰੀ ਸਮਝ ਗਿਆ ਵਾਂ।
ਤੁਸੀਂ ਸਮਝ ਗਏ ਹੋ ਫਿਰ।
ਆਪਾਂ ਏਦਾਂ ਕਰਦੇ ਆ, ਤੂੰ ਏਦਾਂ ਕਰ ਸੰਨੀ ਦੀ ਮਾਂ, ਜਾ ਕੇ ਪਿੰਦਰ ਨੂੰ ਤੇ ਉਹਦੀ ਘਰ ਦੀ ਨੂੰ ਆਵਾਜ਼ ਮਾਰ ਕੇ ਲਿਆ। ਇਹ ਮਸਲੇ ਦਾ ਹੱਲ ਕਰ ਲੈਂਦੇ ਆ। ਕੋਈ ਕੰਮ ਇਹੋ ਜਿਹਾ ਹੈਗਾ ਵੀ ਜਿਹਦਾ ਹੱਲ ਨਹੀਂ ਹੁੰਦਾ? ਕਰਨਾ ਹੋਏ ਸਹੀ ਬੰਦੇ ਨੇ।
ਉਹ ਚੱਲ ਚੰਗੀ ਗੱਲ ਹੀ ਆ, ਕੁੜੀ ਸਾਡੀ ਜਾਊਗੀ ਤੇ ਆਪਣੇ ਸਹੁਰੇ ਪਰਿਵਾਰ ਨੂੰ ਲੈ ਜਾਊਗੀ।
ਕਿਉਂ ਲੈ ਜੂਗੀ ਸਹੁਰੇ ਪਰਿਵਾਰ ਨੂੰ? ਅਸੀਂ ਇਸ ਕੰਮ ਨੂੰ ਉਹਨੂੰ ਪੀਟੀ ਕਰਾਈ ਇੰਨੀ ਵਾਰੀ, ਹੈਂ? ਕਿੰਨੀ ਵਾਰੀ ਪੈਸੇ ਲਾਏ ਥੱਬਿਆਂ ਦੇ ਥੱਬੇ, ਇਸ ਕਰਕੇ ਲਾਏ ਆ ਕਿ ਉਹਨਾਂ ਨੂੰ ਲੈ ਜੇ। ਉਹਨਾਂ ਨੂੰ ਕਿਉਂ ਲੈ ਜੇ? ਮੈਂ ਤੇ ਤਾਂ ਵਿਆਹ ਕੀਤਾ ਉਹਦਾ ਵੀ ਕੱਲ ਨੂੰ ਸਾਡੇ ਮੁੰਡੇ ਦੀ ਗੱਲ ਬਣ ਜੇ। ਇਹਦੇ 'ਚ ਤੇ ਕਰਤੂਤ ਹੈ ਨਹੀਂ ਕਿਤੇ, ਹੈਂ, ਵੀ ਚਾਰ ਨੰਬਰ ਹੀ ਲੱਲੇ। ਤੇ ਹੁਣ ਉਹਦੇ ਥਰੂ ਹੀ ਸਾਰੇ ਕੰਮ ਕਰਨੇ ਪੈਣੇ ਆ। ਹੁਣ ਉਹਦੀ ਗੱਲ ਬਣੂਗੀ ਤਾਂ ਆਪਣੇ ਭਰਾ ਦਾ ਕੁਛ ਸੋਚੂਗੀ, ਤੇ ਜੇ ਆਪਣਾ ਘਰ ਵਾਲਾ ਲੈ ਗਈ ਨਾਲ ਤਾਂ ਉਹਨੇ ਆਪਣੇ ਮਾਂ ਪਿਓ ਦਾ ਸੋਚਣ ਡੈ ਪੈਣਾ ਵਾ। ਸਾਡੇ ਬਾਰੇ ਕਿਹਨੇ ਸੋਚਣਾ ਫਿਰ? ਆ ਨਾ ਤੁਸੀਂ ਥੋੜਾ ਜਿਹਾ ਆਪਣੇ ਘਰ ਵੱਲ ਵੀ ਝਾਤੀ ਮਾਰ ਲਿਆ ਕਰੋ, 24 ਘੰਟੇ ਇੱਕੋ ਕੰਮ ਦੇ ਮਗਰ ਲੱਗੇ ਰਹਿੰਦੇ ਜੇ। ਇੱਕ ਤੇ ਮੈਨੂੰ ਤੁਹਾਡੇ ਤੇ ਬੜਾ ਗੁੱਸਾ ਚੜ੍ਹਦਾ ਵਾ।
ਜਾ ਚੁੱਪ ਕਰ ਜਾ, ਜਾ ਘਲਾ ਲਾ ਜਿੱਥੇ ਘਲਾਉਣਾ ਉਹਨੂੰ।
ਹਾਂਜੀ, ਕੋਈ ਗੱਲ ਨਹੀਂ, ਮੈਂ ਤੁਹਾਨੂੰ ਫੋਟੋਆਂ ਪਾ ਦੇਣਾ ਵਾ। ਤੇ ਜੇ ਤੁਹਾਨੂੰ ਓਰੀਜਨਲ ਡਾਕੂਮੈਂਟ ਚਾਹੀਦੇ ਨੇ ਤੇ ਜੇ ਤੁਹਾਡਾ ਹੈਗਾ ਟਾਈਮ ਤੇ ਮੈਂ ਆ ਜਾਣਾ। ਅੱਛਾ, ਜਾਣਾ ਕਿਤੇ? ਚਲੋ ਕੋਈ ਗੱਲ ਨਹੀਂ। ਹਾਂਜੀ ਹਾਂਜੀ, ਠੀਕ ਜੀ। ਚਲੋ ਕੋਈ ਨਹੀਂ, ਪਾ ਦੇਣਾ। ਠੀਕ।
ਪਿੰਦਰ ਪੁੱਤ।
ਹਾਂਜੀ।
ਤੇਰੇ ਡੈਡੀ ਬੁਲਾਉਣ ਡਏ ਡਰਾਇੰਗ ਰੂਮ 'ਚ।
ਆ ਗਿਆ ਮੰਮੀ, ਇੱਕੋ ਮਿੰਟ ਮੈਂ।
ਕਿਹਦੇ ਨਾਲ ਗੱਲ ਕਰਨ ਡਿਆ?
ਕੋਈ ਏਜੰਟ ਨਾਲ ਡਿਆ ਹਾਂ ਕਰਨ।
ਅੱਛਾ ਅੱਛਾ।
ਕੰਮ ਹੈ ਕੋਈ?
ਕੰਮ ਤੈਨੂੰ ਉੱਥੇ ਆਣ ਕੇ ਦੱਸਨੀ, ਤੈਨੂੰ ਤੇਰੀਆਂ ਭਾਬੀ ਦੀਆਂ ਆਦਤਾਂ ਦਾ ਤਾਂ ਪਤਾ ਹੀ ਹੈ। ਤੇ ਆਉਂਦਾ ਆਉਂਦਾ ਨਵ ਨੂੰ ਵੀ ਲੈ ਆਈਂ ਡਰਾਇੰਗ ਰੂਮ 'ਚ, ਤੇ ਉੱਥੇ ਬੈਠੇ ਹੀ ਆ, ਤੇ ਰੂਮ 'ਚ ਬੈਠੀ ਆ, ਕੋਈ ਗੱਲਬਾਤ ਕਰਨੀ ਉਹਨਾਂ ਨੇ।
ਇਹੋ ਜਿਹੀ ਕਿਹੜੀ ਗੱਲ ਆ, ਸੁੱਖ ਸਾਂਦ ਹੀ ਏ।
ਵੇ ਜਿੱਦਾਂ ਦੀ ਹੈਗੀ ਤੈਨੂੰ ਪਤਾ, ਆ ਜਾ, ਤੈਨੂੰ ਉੱਥੇ ਬਹਿ ਕੇ ਦੱਸਦੀ ਆ। ਆ ਜਾ ਮੇਰਾ ਪੁੱਤ, ਨਵ ਨੂੰ ਲੈ ਆ ਨਾਲ ਹੀ। ਹਾਂ।
ਚਲੋ।
ਨਵਦੀਪ।
ਹਾਂਜੀ।
ਉਰੇ ਆਈ ਹਾਂ ਉੱਥੇ ਡਰਾਇੰਗ ਰੂਮ ਦੇ ਵਿੱਚ।
ਕਿਉਂ, ਕੀ ਗੱਲ ਹੋਈ ਹੈ?
ਪਤਾ ਨਹੀਂ, ਮੰਮੀ ਕਹਿਣ ਡੇ ਕੋਈ ਗੱਲ ਕਰਨੀ ਹੈ।
ਕਿਹੜੀ ਗੱਲ ਕਰਨੀ ਪਿੰਦਰ?
ਇਹਨਾਂ ਤੇ ਮੈਨੂੰ ਵੀ ਨਹੀਂ ਪਤਾ, ਤੂੰ ਡਰਨ ਡਈ ਐ ਐਵੇਂ। ਡਰਨ ਵਾਲੀ ਨਹੀਂ ਕੋਈ ਗੱਲ ਹੈਗੀ।
ਹਾਏ। ਪਤਾ ਤੇ ਲੱਗੀ ਗੱਲ ਕੀ ਕਰਨੀ, ਮੈਂ ਕੀ ਉੱਥੇ ਜਵਾਬ ਦਵਾਂਗੀ?
ਉਹ ਤੂੰ ਥੋੜੀ ਕੁਝ ਕਹਿਣਾ, ਮੈਂ ਉਹਨਾਂ ਸਲਾਹ ਕਰਨੀ ਸੀ ਕੋਈ, ਪਤਾ ਨਹੀਂ ਹੁਣ ਕੀ ਹੋਇਆ ਵਾ। ਭਾਬੀ ਲੈ ਕੇ ਬੈਠੇ ਸਾਰੇ ਜੀ ਹੁਣ ਉੱਥੇ।
ਅੱਛਾ।
ਬਾਕੀ ਉਦਾਂ ਤੂੰ ਨਾ ਕੋਈ ਗੱਲ ਕਰੀ।
ਮੈਂ ਕਿਹੜੀ ਗੱਲੋਂ ਕੋਈ ਗੱਲ ਕਰਨੀ, ਮੈਂ ਤੇ ਕਹਿੰਦੀ ਸਗੋਂ ਮੈਂ ਰਹਿਣ ਹੀ ਦਿੰਨੀ ਆ।
ਆ ਜਾ ਹੁਣ, ਮੰਮੀ ਕਹਿ ਕੇ ਗਏ ਆ ਨਾ ਵੀ ਲੈ ਕੇ ਆ ਉਹਨੂੰ।
ਚਲੋ ਫਿਰ।
ਮੇਰੀ ਗੱਲ ਸੁਣ ਲਾ, ਅਸੀਂ ਭਾਵੇਂ ਨਿੱਤ ਖਾਂਦੇ ਪੀਂਦੇ ਆ ਨਾ, ਅਸੀਂ ਬੰਦਿਆਂ 'ਚ ਬਹਿੰਦੇ ਖਲੋਂਦੇ ਆ, ਰੋਜ਼ ਇਹੋ ਜਿਹੀਆਂ ਗੱਲਾਂ ਸੁਣੀਦੀਆਂ ਵਾ ਕਿ ਕੁੜੀ ਨੇ ਵਿਆਹ ਕਰਾਤਾ, ਫਲਾਣੇ ਕੰਮ ਆਹ ਹੋ ਗਿਆ ਤੇ ਉਹ ਇਹ ਹੋ ਗਿਆ, ਉਹਨੂੰ ਛੱਡ ਗਈ, ਉਹ ਕਰ ਗਿਆ, ਠੀਕ ਨਹੀਂ? ਇਹੋ ਜਿਹੇ ਕੰਮਾਂ ਤੋਂ ਨਾ ਕੋਈ ਚੰਗੀ ਸਿੱਖਿਆ ਦੇਈਂ ਕੁੜੀ ਨੂੰ।
ਚੰਗੀ ਸਿੱਖਿਆ ਹੀ ਦੇਣ ਡਈ ਆ, ਤੁਸੀਂ ਤੇ ਕੁਛ ਸੋਚਣਾ ਨਹੀਂਗਾ। ਸੋਚ ਤੇ ਸਾਰੀ ਮੈਨੂੰ ਆ ਹਨਾ, ਮੈਨੂੰ ਟੈਨਸ਼ਨ ਰਹਿੰਦੀ ਦਿਨ ਰਾਤ ਵੀ ਸਾਡਾ ਮੁੰਡਾ ਕਿਤੇ ਸੈੱਟ ਹੋ ਜੇ, ਪਰ ਤੁਹਾਨੂੰ ਕੀ, ਤੁਸੀਂ ਤੇ ਆਪਣੇ ਨਜ਼ਾਰਿਆਂ ਵਿੱਚ ਜੇ।
ਮੇਰੀ ਪਹਿਲੋਂ ਗੱਲ ਸੁਣ ਲਾ, ਮੁੰਡਾ ਆਪੇ ਸੈੱਟ ਹੋ ਜਾਊਗਾ, ਪਹਿਲੋਂ ਨਵ ਤੇ ਜਾਵੇ ਕਿਸੇ ਪਾਸੇ।
ਤੇ ਨਵ ਨੇ ਜਾਣਾ ਹੀ ਆ। ਹੁਣ ਉਹਨੂੰ ਮੈਂ ਕਿਹਾ ਵਾ ਆਪ ਤੂੰ ਆਪਣੀ ਕੱਲੀ ਦੀ ਫਾਈਲ ਲਾ, ਕੱਲੀ ਪਹਿਲਾਂ ਪਹੁੰਚੂਗੀ ਤੇ ਪਹਿਲਾਂ ਸਾਡੇ ਮੁੰਡੇ ਦਾ ਸੋਚੂਗੀ।
ਉਹ ਮੇਰੀ ਗੱਲ ਸੁਣ ਲਾ, ਇਕੱਲੇ ਬੰਦੇ ਦਾ ਬਾਹਰ ਨਾ ਕੋਈ ਮੁੱਲ ਨਹੀਂਗਾ। ਜੇ ਦੋਵੇਂ ਜੀ ਜਾਣਗੇ ਨਾ, ਇੱਕ ਜੀ ਕਮਾਊਗਾ ਤੇ ਚੱਲ ਇੱਕ ਅੱਧਾ ਤੱਕ ਘਰ ਦਾ ਤੇ ਕੰਮ ਧੰਦਾ ਕਰੂਗਾ।
ਬਸ ਤੁਹਾਡੀ ਸੋਚ ਰਹਿ ਗਈ ਨਾ ਉੱਥੇ ਦੀ ਉੱਥੇ ਹੀ। ਮੈਂ ਬੜਾ ਦੂਰ ਤੱਕ ਸੋਚਨੀ ਆ। ਜੇ ਉਹਦਾ ਘਰ ਵਾਲਾ ਨਾਲ ਚਲ ਗਿਆ ਨਾ, ਫਿਰ ਤੇ ਸਾਡੀ ਨਵ ਦੀ ਕਮਾਈ ਵੀ ਸਾਡੇ ਕਿਸੇ ਕੰਮ ਨਹੀਂ ਆਉਣੀ। ਉਹ ਘਰ ਵਾਲੇ ਉਹਦੇ ਨੇ ਪੈਸੇ ਰੱਖੀ ਜਾਣੇ ਆ ਤੇ ਆਪਣੇ ਮਾਪਿਓ ਦਾ ਸੋਚਣ ਡੈ ਪੈਣਾ ਵਾ, ਤੇ ਸਾਡਾ ਕਿਹਨੇ ਸੋਚਣਾ ਵਾ? ਕਿਉਂ ਨਹੀਂ ਦਿਮਾਗ ਤੋਂ ਸੋਚਦੇ?
ਮੇਰੀ ਗੱਲ ਸੁਣ ਲਾ, ਕਰੀ ਜੋ ਮਰਜ਼ੀ ਜਾ, ਪਰ ਇੱਕ ਗੱਲ ਹੀ ਉਹ ਆਪਣੀ ਕੁੜੀ ਦਾ ਘਰ ਖਰਾਬ ਨਾ ਕਰ ਲਈ ਕਿਤੇ।
ਐਵੇਂ ਕਰ ਲੂੰਗੀ ਘਰ ਖਰਾਬ ਮੈਂ? ਇਹਦੇ ਨਾਲ ਕੁੜੀ ਦਾ ਘਰ ਖਰਾਬ ਹੋ ਜਾਣਾ ਵਾ ਜੇ ਸਾਡਾ ਪੁੱਤ ਵੀ ਸੈੱਟ ਹੋ ਜਾਊਗਾ ਤੇ।
ਜੇ ਮੈਂ ਜਿਹੋ ਜਿਹੀਆਂ ਤੇਰੀਆਂ ਗੱਲਾਂ ਵਾ ਨਾ, ਮੈਨੂੰ ਨਹੀਂ ਉਹ ਲੱਗਦਾ।
ਚੰਗਾ, ਤੁਸੀਂ ਤੇ ਮੈਨੂੰ ਚੰਗੀ ਕਿਉਂ ਹੀ ਨਾ, ਤੁਹਾਡਾ ਤੇ ਕੰਮ ਹੀ ਇਹੋ ਆ। ਬੈਠੇ ਰਹੋ ਇੱਥੇ।
ਪਤਾ ਨਹੀਂ ਕਿੱਥੇ ਬਹਿ ਕੇ ਸਕੀਮਾਂ ਘੜਦੀ ਰਹਿੰਦੀ ਆ, ਨਵੀਂ ਤੋਂ ਨਵੀਂ ਗੱਲ ਵਾ। ਹੈਂ, ਅਜੇ ਕਿਹੜਾ ਟਾਈਮ ਹੋਇਆ ਕਿਤੇ ਵਿਆਹ ਨੂੰ, ਗੇਤੇ ਬਾਹਰ ਦੀ ਲੱਗੀ ਆ ਕਿਤੇ, ਉੱਥੇ ਚੱਲ ਜੇ, ਉੱਥੇ ਚੱਲ ਜੇ, ਆਪਣੇ ਮੁੰਡੇ ਦੀ ਸੋਚਦੀ ਫਿਰਦੀ ਆ ਵੀ ਪਹਿਲਾਂ ਕੁੜੀ ਤੇ ਚੱਲ ਜੇ, ਜੇ ਜਵਾਈ ਦਾ ਨਾਂ ਲੈਣਾ ਉਹ ਕਿਉਂ ਚੱਲ ਜੇ ਉੱਥੇ? ਇਹ ਹੱਦ ਹੋਈ ਇਹਦੇ ਵਾਲੀ ਵੀ।
ਸੰਨੀ, ਕੋਈ ਗੱਲ ਨਹੀਂ, ਚਿੰਤਾ ਨਾ ਕਰ। ਮੈਂ ਤੇਰਾ ਪਿਓ ਆ, ਮੇਰੇ ਵਾਸਤੇ ਤੁਸੀਂ ਦੋਵੇਂ ਭਰਾ ਇੱਕੋ ਜਿਹੇ ਹੋ। ਮੈਂ ਕਸਰ ਨਹੀਂ ਲੱਗਣ ਦਿੰਦਾ ਕਿਸੇ ਲੱਗਣ। ਦੱਸਣਾ ਕੀ ਆ, ਗੱਲ ਵਾ ਇਦਾਂ ਭਈ ਗੁੱਸਾ ਨਾ ਕਰ ਲਿਓ ਇਹ ਗੱਲ ਦਾ।
ਨਹੀਂ, ਗੁੱਸਾ ਕਾਹਤੋਂ ਕਰਨਾ?
ਸਾਰਾ ਪਰਿਵਾਰ ਹੀ ਬੈਠਾ ਆਪਣਾ।
ਹਾਂਜੀ, ਹਾਂਜੀ।
ਤੁਹਾਡੀ ਮਾਂ ਵੀ ਬੈਠੀ ਆ। ਹੈਂ, ਇਹ ਕੁੜੀ ਕਹਿਣ ਡਈ ਏ ਸ਼ਰਨ ਵੀ ਹੁਣ 25-30 ਲੱਖ ਲੱਗਣਾ ਪਿੰਦਰ ਹੋਣਾ ਤੇ।
ਹਾਂਜੀ।
ਚਲੋ ਇਹ ਚੱਲ ਜਾਣ, ਬੜੀ ਵਧੀਆ ਗੱਲ ਵਾ, ਮਹਾਰਾਜ ਕਿਰਪਾ ਕਰੇ। ਇਹ ਨਾ ਹੋਏ ਕੱਲ ਨੂੰ ਬਾਹਰ ਜਾ ਕੇ ਮੁੜ ਕੇ ਇਹ ਉੱਥੇ ਸੈੱਟ ਹੋ ਜਾਣ। ਸੈੱਟ ਤੇ ਹੋਣਾ ਹੀ ਆ, ਸੈੱਟ ਹੋਣ ਵਾਸਤੇ ਤੇ ਜਾਣ ਡੇ, ਤੇ ਸਾਨੂੰ ਪੈਸਾ ਵੀ ਕੋਈ ਨਾ ਘੱਲਣਾ, ਇਦਾਂ ਹੀ 5-6 ਸਾਲ ਕਰਜ਼ਾ ਵੀ ਲਾਉਂਦੇ ਰਹੀਏ।
ਡੈਡੀ, ਇਦਾਂ ਹੋ ਸਕਦਾ, ਦੱਸੋ ਤੁਸੀਂ?
ਪਿੰਦਰ, ਮੇਰੀ ਗੱਲ ਸੁਣ, ਤੁਸੀਂ ਦੋਵੇਂ ਭਰਾ ਜੇ, ਤੁਹਾਡਾ ਬੜਾ ਪਿਆਰ ਆ, ਮੈਨੂੰ ਵੀ ਤੁਸੀਂ ਇੱਕੋ ਜਿਹੇ ਲੱਗਦੇ ਦੋਵੇਂ, ਕੋਈ ਫਰਕ ਨਹੀਂਗਾ। ਪਰ ਇਹ ਹੁੰਦਾ ਵੀ ਕਈ ਵਾਰੀ ਸਮਾਂ ਇਹੋ ਜਿਹਾ ਆ ਜਾਂਦਾ ਵਾ ਵੀ ਮੁੜ ਕੇ ਬੰਦੇ ਦੀ ਮਜਬੂਰੀ ਹੋ ਜਾਂਦੀ ਆ। ਆਉਣ ਵਾਲੇ ਟਾਈਮ 'ਚ 10-20 ਸਾਲਾਂ ਨੂੰ ਜਾ ਕੇ ਤੂੰ ਮੁੜ ਕੇ ਆਣ ਕੇ ਇੱਕ ਪੈਸਾ ਵੀ ਘਰ ਨਾ ਦੇ ਕੱਲ ਨੂੰ। ਹੁਣ ਜਿਹੜਾ ਕਰਜ਼ਾ ਚੁੱਕਣਾ ਵਾ, ਕਿਹੜੇ ਕੋਲੋਂ ਲਾਉਣੇ ਆ? ਇੰਨੇ ਪੈਸੇ ਰੱਖੇ ਘਰਾਂ 'ਚ? ਹੁਣ ਜਿੰਨੇ ਪੈਸੇ ਲਾਉਣੇ ਆ ਨਾ ਤੁਹਾਡੇ ਦੋਵਾਂ ਜੀਆਂ ਤੇ, ਉਹ ਤੇ ਸਾਰੇ ਜਿਹੜੇ ਹੁਣ ਅਸੀਂ 5-6 ਸਾਲਾਂ 'ਚ ਸਾਡੇ ਕੋਲ ਦੋਵਾਂ ਪਿਓ ਪੁੱਤਾਂ ਕੋਲ ਲੱਥਣੇ ਆ, ਕਿਉਂਕਿ ਤੁਸੀਂ ਕਿਹੜਾ ਜਾਂਦੇ ਆ ਉੱਥੇ ਪੈਸੇ ਇੰਨੇ ਕਮਾਉਣ ਦਾ ਆਪਣਾ, ਤੁਹਾਡਾ ਤੇ ਆਪਣਾ ਵੀ ਖਰਚਾ ਹੋਣਾ ਉੱਥੇ।
ਡੈਡੀ, ਪੜ੍ਹਨਾ ਇੰਨੇ ਹੀ ਏ, ਮੈਂ ਤਾਂ ਉੱਥੇ ਕੰਮ ਹੀ ਕਰਨਾ ਏ, ਤੇ ਨਾਲੇ ਜਿਹੜਾ ਕਰਜ਼ਾ ਚੁੱਕਿਆ ਹੋਣਾ ਮੈਂ ਲਾਵਾਂਗਾ ਪਹਿਲਾਂ। ਨਾਲੇ ਇਹ ਨਾ ਸੋਚੋ ਵੀ ਮੈਂ ਇਹਦੇ ਮਗਰ ਲੱਗ ਜਾਵਾਂਗਾ। ਅਸੀਂ ਸਗੋਂ ਦੋਵੇਂ ਜਣੇ ਰਲ ਮਿਲ ਕੇ ਕੰਮ ਕਰਾਂਗੇ ਤੇ ਅਸੀਂ ਜੋ ਵੀ ਕਮਾਉਣਾ ਇੱਥੇ ਘਰੇ ਹੀ ਭੇਜਣਾ ਮੈਂ। ਅਸੀਂ ਉੱਥੇ ਕੀ ਬਣਾਉਣਾ ਵਾ?
ਡੈਡੀ ਜੀ, ਮੈਨੂੰ ਲੱਗਦਾ ਤੁਹਾਨੂੰ ਨਾ ਭੁਲੇਖਾ ਵਾ ਕਿਸੇ ਗੱਲ ਦਾ ਕਿ ਸ਼ਾਇਦ ਇਹ ਵੀ ਦੂਜਿਆਂ ਵਰਗੇ ਨਿਕਲਣਗੇ, ਕਿ ਉੱਥੇ ਜਾ ਕੇ ਕਿਤੇ ਸਾਨੂੰ ਭੁੱਲ ਨਾ ਜਾਣ। ਇਦਾਂ ਦੀ ਕੋਈ ਗੱਲ ਨਹੀਂ ਹੁੰਦੀ। ਜੇ ਤੁਸੀਂ ਸਾਨੂੰ ਲੱਗੇ ਹੋ ਨਾ ਘਲਾਉਣ, ਤੇ ਅਸੀਂ ਤੁਹਾਡਾ ਵੀ ਸੋਚਾਂਗੇ।
ਨਵ, ਸਾਰੇ ਨਾ ਪਹਿਲਾਂ ਇਦਾਂ ਹੀ ਗੱਲਾਂ ਕਰਦੇ ਹੁੰਦੇ ਆ, ਠੀਕ ਆ? ਬਾਅਦ ਚ ਕੋਈ ਕਿਸੇ ਨੂੰ ਪੁੱਛਦਾ ਨਹੀਂ ਹੁੰਦਾ, ਕੋਈ ਕਿਸੇ ਨੂੰ ਉਂਗਲ ਨਹੀਂ ਫੜਾਉਂਦਾ, ਆਪਣੇ ਬਾਰੇ ਸੋਚਦੇ ਆ।
ਮੈਨੂੰ ਤੁਸੀਂ ਇਹ ਦੱਸੋ ਕਿ ਤੁਹਾਨੂੰ ਡਰ ਕਿਹੜੀ ਗੱਲ ਦਾ ਏ?
ਡਰ ਕਿਸੇ ਗੱਲ ਦਾ ਨਹੀਂਗਾ, ਸਮੇਂ ਦਾ ਪਤਾ ਨਹੀਂਗਾ ਹੁੰਦਾ। ਵੈਸੇ ਤਾਂ ਕਿਸੇ ਦਾ ਵੀ ਨਹੀਂ ਪਤਾ, ਕੋਈ ਪਤਾ ਕੱਲ ਨੂੰ ਮੈਂ ਤਾਂਹ ਠਾਂ ਹੋ ਜਾਂ, ਤੁਹਾਡੀ ਮਾਂ ਵਾ, ਕਿੰਨੇ ਇੱਥੋਂ ਚੱਲ ਜਾਣਾ ਵਾ, ਕਿਹਨੂੰ ਆਵਾਜ਼ ਪੈ ਜਾਣੀ ਆ। ਤੁਸੀਂ ਰਹਿ ਜਾਓ ਮੁੜ ਕੇ ਦੋਵੇਂ ਭਰਾ ਮਗਰ ਤੇ ਆਪੋ ਚ ਰਹੋ ਲੜਦੇ। ਤੂੰ ਮੁੜ ਕੇ 15-20 ਸਾਲੀ ਆਣ ਕੇ ਆਖੇ ਵੀ ਮੈਂ ਤਾਂ ਹੁਣ ਪੈਲੀ ਵੇਚਣੀ ਆ, ਤੇ ਸੰਨੀ ਤੂੰ ਪੈਲੀ ਲੈ ਲਾ, ਮੇਰੇ ਦੀ ਜਾਇਦਾਦ ਤਾਂ ਉੱਥੇ ਸੈੱਟ ਆ, ਅਸੀਂ ਤਾਂ ਹੁਣ ਉੱਥੋਂ ਆਉਣਾ ਨਹੀਂਗਾ। ਤੇ ਇਹ ਦੱਸ ਮੈਨੂੰ ਵੀ ਵਾਹੀਆਂ ਚੋਂ ਇੰਨੇ ਪੈਸੇ ਨਹੀਂ ਉਹ ਬਚਦੇ ਵੀ ਕੱਲ ਨੂੰ ਇਹ ਤੇਰੇ 5-7 ਕਿੱਲੇ ਖਰੀਦ ਲਵੇ। ਤੇ ਜਦੋਂ ਆਇਆ ਨਾ ਸ਼ਰੀਕਾਂ ਨੇ ਮੁੜ ਕੇ ਇਹਦੀ ਪੈਲੀ ਦੇ ਲਾਗੇ ਟਰੈਕਟਰ ਤੇ ਬੰਬੀਆਂ ਦੇ ਵਿੱਚੋਂ ਵੰਡੇ ਹਿੱਸੇ, ਇਹਨਾਂ ਦੋਵਾਂ ਜੀਆਂ ਨੇ ਮੁੜ ਕੇ ਜੀਂਦਿਆਂ ਮਰ ਜਾਣਾ ਈ।
ਡੈਡੀ, ਅਜੇ ਤਾਂ ਆਪਾਂ ਕਿਤੇ ਗਏ ਵੀ ਨਹੀਂ ਆ ਤੇ ਤੁਸੀਂ ਐਡੀ ਦੂਰ ਤੱਕ ਸੋਚਣ ਡਏ ਆ। ਨਾਲੇ ਇਦਾਂ ਹੋ ਸਕਦਾ, ਤੁਸੀਂ ਦੱਸੋ ਹਾਂ ਮੈਨੂੰ।
ਪਿੰਦਰ, ਸੋਚਣਾ ਪੈਂਦਾ ਵਾ, ਜਦੋਂ ਇੱਕ ਧਿਰ ਚਲ ਜੇ ਨਾ ਸਾਂਝੇ ਘਰ ਚੋਂ ਪੈਸੇ ਲਵਾ ਕੇ ਤੇ ਦੂਜਾ ਵਾਹੀ ਜੋਗਾ ਰਹਿ ਜੇ।
ਉਹ ਸਰਨ, ਚੁੱਪ ਕਰ, ਤੂੰ ਜ਼ਿਆਦਾ ਨਾ ਬੋਲ। ਡੈਡੀ ਲਾਗੇ ਭਾਲਿਆ, ਡੈਡੀ ਗੱਲ ਕਰਨ ਦੇ ਆ ਨਾ, ਹਿਸਾਬ ਪੂਰਾ ਹੀ ਕਰਨਗੇ, ਤੈਨੂੰ ਚੰਗਾ ਭਲਾ ਪਤਾ ਵਾ।
ਹਾਏ ਹਾਏ, ਤੁਸੀਂ ਕਿਹੜੇ ਹਿਸਾਬ ਕਿਤਾਬ ਕਰਨ ਡੈ ਪਏ ਜੇ? ਉਹਨਾਂ ਵਿਚਾਰਿਆਂ ਨੂੰ ਜਾ ਤੇ ਲੈਣ ਦੋ, ਪਹਿਲਾਂ ਹੀ ਕਲੇਸ਼ ਪਾ ਲਿਆ ਜੀ।
ਤੁਸੀਂ ਡੈਡੀ ਇਦਾਂ ਕਰੋ ਹਾਂ, ਜਿਹੜਾ ਮੇਰੇ ਹਿੱਸੇ ਆਉਂਦੀ ਹੈ ਨਾ ਪੈਲੀ, ਉਹ ਚੋਂ ਇੱਕ ਕਿੱਲਾ ਇਹਦੇ ਨਾਲ ਵੱਧ ਲਵਾ ਦਿਓ ਤੁਸੀਂ।
ਉਹ ਨਹੀਂ ਪਿੰਦਰ ਯਾਰ, ਤੂੰ ਕਿੱਦਾਂ ਦੀ ਗੱਲ ਕਰਤੀ ਆ? ਉਹ ਕਿੱਲੇ ਦੀ ਕੋਈ ਗੱਲ ਨੀ ਗੀ, ਜਿੱਦਾਂ ਚੱਲਣ ਡਿਆ ਵਾ ਉਦਾਂ ਹੀ ਚੱਲਣ ਦੇ, ਵਧੀਆ ਵਾ।
ਉਹ ਸੰਨੀ, ਇੱਕ ਮਿੰਟ ਚੁੱਪ ਕਰ, ਮੈਨੂੰ ਗੱਲ ਕਰ ਲੈਣ ਦੇ। ਪਿੰਦਰ, ਮੁੱਕਦੀ ਗੱਲ ਇਹ ਆ, ਤੁਸੀਂ ਉੱਥੇ ਜਾ ਕੇ ਜਦੋਂ ਸੈੱਟ ਹੋ ਗਏ, ਜੇ ਤੇ ਉੱਥੇ ਰਹਿਣਾ ਹੋਊਗਾ, ਇੱਥੇ ਨਹੀਂ ਵਾਪਸ ਆਉਣਾ ਕੱਲ ਨੂੰ ਪੱਕੇ ਤੌਰ ਤੇ, ਇੱਥੋਂ ਤੈਨੂੰ ਕੁਝ ਨਹੀਂ ਮਿਲਣਾ, ਠੀਕ ਆ ਕਿ ਨਹੀਂ? ਜ਼ਮੀਨ ਸਾਰੀ ਸੰਨੀ ਨੂੰ ਦੇਣੀ ਆ। ਇਹ ਨਾ ਹੋਏ ਮੇਰੇ ਮਰਨ ਤੋਂ ਬਾਅਦ 'ਚ ਮੁੜ ਕੇ ਸ਼ਰੀਕਾਂ ਦੇ ਟਰੈਕਟਰ ਮੇਰੀ ਪੈਲੀ 'ਚ ਤੁਰੇ ਫਿਰਨ। ਤੇ ਜੇ ਤੂੰ ਇੱਥੇ ਆਉਣਾ ਹੋਊਗਾ, ਭਾਵੇਂ 20 ਸਾਲਾਂ ਬਾਅਦ ਆ ਜੀਂ, ਭਾਵੇਂ 40 ਸਾਲਾਂ ਬਾਅਦ ਆ ਜੀਂ, ਤੇ ਆਣ ਕੇ ਆਪਣਾ ਹਿੱਸਾ ਸਾਂਭ ਲਈਂ ਸਾਰਾ।
ਹਾਂ, ਆਹ ਗੱਲ ਡੈਡੀ ਨੇ ਬਿਲਕੁਲ ਸਹੀ ਕਹੀ ਹੈ ਪਿੰਦਰ, ਇਹ ਗੱਲ ਦਾ ਜਵਾਬ ਦੇ ਵੀ ਸਾਨੂੰ ਵੀ ਕੱਲ ਨੂੰ ਕੋਈ ਇਤਰਾਜ਼ ਨਾ ਹੋਵੇ।
ਚਲੋ ਠੀਕ ਆ ਭਾਬੀ ਜੀ, ਜੇ ਤੁਸੀਂ ਇਦਾਂ ਖੁਸ਼ ਜੇ ਨਾ, ਤੁਸੀਂ ਇਸ ਤਰ੍ਹਾਂ ਹੀ ਕਰ ਲਓ, ਇੱਕ ਵਾਰੀ ਸਾਨੂੰ ਜਾ ਤੇ ਲੈਣ ਦਿਓ।
ਸ਼ਰਨ, ਹੁਣ ਖੁਸ਼ ਵਾ ਨਾ? ਹੁਣ ਸਾਰੀ ਗੱਲ ਕਲੀਅਰ ਕਰਤੀ, ਵੇਖ ਲੈ। ਤੇ ਹੁਣ ਇਹ ਆ ਵੀ ਸਾਰੇ ਜਾਣੇ ਰਲ ਮਿਲ ਕੇ ਪੈਸੇ ਇਕੱਠੇ ਕਰੋ ਤੇ ਇਹਨਾਂ ਦੋਵਾਂ ਨੂੰ ਬਾਹਰ ਘੱਲੀਏ।
ਹਾਂਜੀ, ਠੀਕ ਆ ਡੈਡੀ ਜੀ, ਜਿੱਦਾਂ ਤੁਸੀਂ ਗੱਲ ਕਰਤੀ ਆ ਨਾ, ਬਹੁਤ ਵਧੀਆ।
ਇੰਨਾ ਦਿਮਾਗ ਖਰਾਬ ਕੀਤਾ ਨਾ ਇਹ ਬੰਦੇ ਨੇ, ਬਸ ਇਹੋ ਗੱਲ ਆ, ਜੀਣ ਹੀ ਨਹੀਂ ਦੇਣਾ ਕਿਸੇ ਨੂੰ। ਕਦੀ ਕੋਈ ਗੱਲ, ਕਦੀ ਕੋਈ ਗੱਲ। ਅਜੇ ਤੱਕ ਕੋਈ ਚੰਗੀ ਗੱਲ ਕੀਤੀ ਵੀ ਹੈਗੀ ਆ? ਹੱਦ ਹੀ ਹੋਈ ਇਹਦੇ ਵਾਲੀ ਵੀ ਕਿਤੇ।
ਮੰਮੀ, ਕੀ ਬੁੜਬੁੜ ਕਰੀ ਜਾਂਦੇ ਜੀ?
ਬੁੜ ਬੁੜ ਕਰਨ ਡਈ ਆ ਵੇ, ਰੋਣ ਡਈ ਆ ਆਪਣੀ ਕਿਸਮਤ ਨੂੰ।
ਕੀ ਹੋਇਆ ਵਾ?
ਹੋਣਾ ਹਾਣਾ ਕੀ ਆ, ਆੜਾ ਤੇਰਾ ਪਿਓ ਵਾ ਨਾ, ਐਡਾ ਵੱਧ ਵਾ ਵੀ ਗੱਲ ਨਹੀਂ ਕਰਨ ਵਾਲੀ। ਆਪਣੇ ਘਰ ਵੱਲ ਤੇ ਝਾਤੀ ਨੀਗਾ ਮਾਰਦਾ ਵੀ ਕੋਈ ਕੀ ਕਰਦਾ ਤੇ ਕੀ ਨਹੀਂ ਕਰਦਾ, ਤੇ ਆਲੇ ਦੁਆਲੇ ਤੁਹਾਨੂੰ ਸਾਰਾ ਹੀ ਪਤਾ ਵਾ।
ਕੀ ਕਹਿਤਾ ਡੈਡੀ ਨੇ?
ਮੈਨੂੰ ਕਹਿੰਦਾ ਵੀ ਨਵ ਨੇ ਕਿਤੇ ਫਾਈਲ ਲਾਈ ਆ?
ਹਾਂ।
ਤੇ ਮੈਂ ਕਿਹਾ ਲਾਈ ਸੀਗੀ, ਤੇ ਨਾਲ ਹੀ ਉਹਨੇ ਲਾਤੀ ਸੀ ਪ੍ਰਾਹੁਣੇ ਦੀ, ਤੇ ਮੈਂ ਮਨਾ ਕਰਤਾ ਵੀ ਤੂੰ ਕੱਲੀ ਲਵਾ, ਕੱਲੀ ਜਾਊਗੀ ਤੇ ਆਪਣੇ ਭਰਾ ਦਾ ਸੋਚੂਗੀ, ਹੈਂ? ਜੇ ਉਹ ਨਾਲ ਚਲ ਗਿਆ ਤਾਂ ਮੁੜ ਕੇ ਉਹਨੇ ਸੋਚਣ ਦੇਣਾ ਵਾ? ਤੇ ਪਰ ਨਾ, ਮੈਨੂੰ ਆਂਦਾ ਵੀ ਤੂੰ ਇਹ ਕੰਮ ਕੀਤਾ ਤੇ ਕੀਤਾ ਕਿਉਂ? ਤੂੰ ਤੇ ਕੁੜੀ ਵਸਣ ਨਹੀਂ ਦੇਣੀ ਉੱਥੇ।
ਉਹ ਮੰਮੀ, ਡੈਡੀ ਨੂੰ ਕੀ ਪਤਾ ਇਹਨਾਂ ਗੱਲਾਂ ਦਾ?
ਵੇ ਇਹਨੂੰ ਸਾਰਾ ਹੀ ਪਤਾ ਵਾ, ਇਹਨੂੰ ਘੱਟ ਨਾ ਸਮਝ ਤੂੰ, ਜਾਣਦੇ ਗੱਲ ਇਹਦੀ।
ਉਹ ਨਹੀਂ, ਉਹ ਨਹੀਂ ਇਹੋ ਜਿਹੀਆਂ ਗੱਲਾਂ ਵੱਲ ਧਿਆਨ ਦਿੰਦਾ, ਤੁਸੀਂ ਕਰਿਆ ਕਰੋ ਬਸ ਗੱਲ।
ਉਹ ਮੈਂ ਤੇ ਬਥੇਰਾ ਜ਼ੋਰ ਲਾਉਣ ਡਈ ਆ ਕਿ ਤੂੰ ਕਿਤੇ ਸੈੱਟ ਹੋ ਜੇ ਕਿਸੇ ਤਰ੍ਹਾਂ ਬਸ, ਸਾਨੂੰ ਹੋਰ ਕੁਝ ਨਹੀਂ ਚਾਹੀਦਾ। ਆ ਨਵ ਦਾ ਵਿਆਹ ਵੀ ਸਿਆਪਾ ਖਾਨਾ ਤਾਂ ਹੀ ਕੀਤਾ ਵਾ।
ਉਹ ਚਲੋ ਮੰਮੀ, ਉਹ ਤਾਂ ਹੋ ਹੀ ਜਾਣਾ ਸੈੱਟ। ਜਦੋਂ ਦਾਣਾ ਪਾਣੀ ਹੋਇਆ ਨਾ ਬਾਹਰ ਦਾ, ਤੇ ਉਦੋਂ ਪਤਾ ਹੀ ਨਹੀਂ ਲੱਗਣਾ ਕਦੋਂ ਕੰਮ ਬਣ ਜਾਣਾ। ਤੇ ਚਲੋ ਮੰਮੀ, ਮੈਂ ਨਾ ਸਿਲੰਡਰ ਭਰਾ ਲਿਆਇਆ ਵਾਂ। ਹੁਣ 2-3 ਦਿਨ ਲਈ ਨਾ ਮੈਂ ਯਾਰ ਦੋਸਤ ਵਾ, ਉਹ ਆਂਦੇ ਘੁੰਮਣ ਜਾਣਾ ਤੇ ਮੈਂ ਹੁਣ ਉਹਨਾਂ ਦੇ ਨਾਲ ਜਾਣਾ।
ਵੇਖਾਂ ਹਾਂ, ਯਾਰ ਦੋਸਤ ਵਾ ਤੇ ਘੁੰਮਣ ਜਾਣਾ ਵਾ। ਆੜੇ ਘੁੰਮਣ ਘਾਮਣ ਵਾਲੇ ਕੰਮ ਵਾ ਨਾ, ਮੈਨੂੰ ਨੀ ਉਹ ਚੰਗੇ ਲੱਗਦੇ। ਸੁਣ ਲੈ ਮੇਰੀ ਧਿਆਨ ਨਾਲ ਗੱਲ, ਇਹੋ ਕੰਮ ਤੇਰਾ ਪਿਓ ਕਰਦਾ ਹੁੰਦਾ ਸੀਗਾ।
ਉਹ ਨਹੀਂ, ਉਹ ਕੋਈ ਗੱਲ ਨਹੀਂ, ਉਹ ਕਿਹੜੇ ਮਾੜੇ ਕੰਮੀਂ ਮੈਨੂੰ ਲਾਉਣ ਲੱਗੇ ਆ ਜਾਂ ਕਿਤੇ ਉੱਥੇ ਚੱਲੇ ਆ। ਉਹ ਆਂਦੇ ਆ ਇੱਧਰ ਜਾਣਾ ਵਾ ਗੁਰਦੁਆਰਿਆਂ 'ਚ ਘੁੰਮਣ।
ਵੇ ਸ਼ਰਵਾਦਾਂ ਇਦਾਂ ਹੀ ਹੁੰਦੀਆਂ ਵਾ ਤੇ ਬਾਅਦ ਚ ਪਤਾ ਲੱਗਦਾ ਵਾ। ਜਿਹੜੇ ਰੰਗ ਬਰੰਗੇ ਮੁੰਡੇ ਆ ਨਾ, ਉਹਨਾਂ ਸੁੱਖ ਥੋੜੀ ਗੁਜ਼ਾਰਨੀ ਆ। ਕਿਸੇ ਨੇ ਕਹਿਣਾ ਕੁਹ ਤੇ ਕਿਸੇ ਨੇ ਕਹਿਣਾ ਕੁਹ, ਤੇ ਇੱਕ ਅੱਧੇ ਦੀ ਮੰਨਣੀ ਵੀ ਪੈਂਦੀ ਆ। ਇਹ ਕੰਮਾਂ ਤੋਂ ਦੂਰ ਹੀ ਰਹਿ ਤੇ ਆਪਣੀ ਜ਼ਿੰਦਗੀ ਬਣਾ ਲੈ ਟਾਈਮ ਦੇ ਨਾਲ।
ਉਹ ਚੱਲ ਮੰਮੀ, ਮੈਂ ਜਦੋਂ ਮੈਂ ਚੰਗਾ ਹੋਊਂਗਾ ਤੇ ਮੈਨੂੰ ਕਿੱਦਾਂ ਗਲਤ ਕਰ ਲੈਣਗੇ ਉਹ?
ਵੇ ਚੰਗਾ, ਵੇ ਚੰਗਾ, ਆ ਵੇ ਤੁਹਾਡੇ ਨਾਲ ਵਾਰੇ ਆਇਆ ਜਾ ਸਕਦਾ, ਨਾ ਤੇਰੇ ਪਿਓ ਨਾਲ ਆਇਆ ਸਕੀ ਵਾਰੇ ਸਾਰੀ ਉਮਰ, ਤੇ ਨਾ ਹੁਣ ਤੇਰੇ ਨਾਲ ਗਾੜੀ ਆ ਸਕਣੀ ਆ।
ਉਹ ਮੈਂ ਤੇ ਮੰਮੀ ਆਖਿਆ ਤੁਹਾਨੂੰ ਪੁੱਛੂੰਗਾ ਤੇ ਤੁਸੀਂ ਮੈਨੂੰ ਜਾਣ ਦੋਗੇ। ਡੈਡੀ ਨੂੰ ਮੈਂ ਪੁੱਛਿਆ ਤੇ ਉਹਨੇ ਤੇ ਮੈਨੂੰ ਆਖਣਾ ਵੀ ਤੂੰ ਕੰਮ ਕਰ ਇੱਥੇ, ਤੂੰ ਕਿੱਥੇ ਜਾਣਾ ਘੁੰਮਣ, ਇੱਥੇ ਘੁੰਮ ਘਾਮ ਆ ਸ਼ਹਿਰ ਦੇ ਵਿੱਚ।
ਵੇ ਮੈਨੂੰ ਨਹੀਂ ਪਤਾ, ਉਹ ਜਿਹੜੀ ਲਿਆਂਦੀ ਆ ਨਾ ਵਿਆਹ ਕੇ, ਉਹ ਵੀ ਚਲ ਜਾਣੀ ਓ, ਉਹ ਵੀ ਨਹੀਂ ਵਸਣੀ ਤੇਰੇ ਘਰ। ਆਪਣਾ ਬਿੱਲ ਆਪੇ ਕਰ ਲਾ ਹੁਣ ਕੀ ਕਰਨਾ ਤੇ ਕੀ ਕਰਨਾ।
ਉਹ ਕੋਈ ਨਹੀਂ ਮੰਮੀ, ਤੁਸੀਂ ਨਾ ਟੈਨਸ਼ਨ ਲਿਆ ਕਰੋ, ਕੋਈ ਨਹੀਂ, ਮੈਂ ਉਹਨੂੰ ਵੀ ਪੁੱਛ ਲੂੰਗਾ।
ਪੁੱਛ ਲਾ ਜਾ ਕੇ, ਜਾ ਫਿਰ।
ਤੁਸੀਂ ਜਾਣ ਦਿਓ ਬਸ।
ਤੁਰਿਆ ਜਾ।
ਮਾਤਾ ਦੇ ਵੀ ਇਹੋ ਕੰਮ ਰਹੇ, ਇਹਨੇ ਪਤਾ ਨਹੀਂ ਜਾਣ ਦੇਣਾ ਕਿ ਨਹੀਂ ਦੇਣਾ, ਓਦਾਂ ਮੈਂ ਉਹਨੂੰ ਹਾਂ ਕਰ ਆਇਆ ਵਾਂ। ਚੱਲ ਵੇਖੀ ਜਾਊਗੀ, ਕੋਈ ਗੱਲ ਨਹੀਂ।
ਮੰਮੀ, ਸਬਜ਼ੀ ਕਾਹਦੀ ਬਣਾਉਣੀ ਜੇ?
ਸਬਜ਼ੀ ਪੁੱਤ ਮੈਂ ਸੋਚਿਆ ਕਿ ਰਾਜਮਾਂਹ ਬਣਾ ਲੈਨੇ ਆ।
ਚੱਲ ਵਧੀਆ ਕੀਤਾ ਜੇ, ਗਰਮੀ 'ਚ ਨਾ ਤਰੀ ਵਾਲੀ ਸਬਜ਼ੀ ਸਵਾਦ ਲੱਗਦੀ ਆ। ਤੇ ਨਾਲੇ ਮੰਮੀ ਚੌਲ ਬਣਾ ਲਿਓ ਸ਼ਾਮਾਂ ਨੂੰ।
ਕੋਈ ਨਹੀਂ ਪੁੱਤ, ਚੌਲ ਬਣਾ ਲਾਂਗੇ, ਚੌਲ ਕਿਹੜਾ ਕਿਤੇ ਲੈਣ ਜਾਣਾ, ਵਾਧੂ ਚੌਲ ਨੇ ਆਪਣੇ ਘਰ।
ਤਾਂ ਹੀ ਮੈਂ ਕਹਿਣ ਡਈ ਚੱਲ ਲਸਣ ਛਿੱਲ ਛੱਡਨੀ ਆ, ਹਰ ਇੱਕ ਸਬਜ਼ੀ 'ਚ ਤੇ ਪੈਂਦਾ ਵਾ। ਤੇ ਮੰਮੀ ਕੀ ਗੱਲ ਹੋਣ ਡਈ ਅੰਦਰ? ਬੜੀ ਉੱਚੀ ਉੱਚੀ ਆਵਾਜ਼ ਆਉਂਦੀ ਸੀ।
ਪੁੱਤ, ਤੈਨੂੰ ਮੈਂ ਇੱਕ ਗੱਲ ਦੱਸਾਂ, ਜਿਹੜੀ ਤੇਰੀ ਭਾਬੀ ਵੱਡੀ ਹੈ ਨਾ, ਇਹਨੂੰ ਤੇ ਮਾਸਾ ਮੱਤ ਨੀ ਗੀ। ਉਹ ਵਿਚਾਰਿਆਂ ਦਾ ਹਜੇ ਕਿਸੇ ਪਾਸੇ ਕੰਮ ਲੱਗਾ ਨਹੀਂ, ਇਹ ਗੇਤਾ ਕਲੇਸ਼ ਪਾ ਕੇ ਬਹਿ ਗਈ ਹੈ। ਹੁਣ ਅਬੇ ਆਂਦੀ ਆ ਵੀ ਉਹਨਾਂ ਤੇ ਤੁਸੀਂ 25 ਲੱਖ ਲਾਉਣਾ ਵਾ ਤੇ ਮੇਰੇ ਹੱਥ ਤੇ ਹੁਣੇ ਧਰੋ।
ਭਾਬੀ ਇਹ ਗੱਲ ਕਹਿਣ ਡਈ?
ਹੋਰ ਇਹ ਘੱਟ ਵਾ ਕਿਤੇ ਕੋਈ ਜਈ।
ਮੰਮੀ, ਤੁਸੀਂ ਮੈਨੂੰ ਦੱਸਣਾ ਹੈ ਨਾ, ਮੈਂ ਭਾਬੀ ਨੂੰ ਪੁੱਛਦੀ ਹੈਗੀ।
ਚੱਲ ਪੁੱਤ, ਤੂੰ ਨਾ ਕੁਛ ਵੀ ਕਹਿ, ਤੂੰ ਹੋਰ ਮਹੀਨਾ, 2 ਮਹੀਨੇ, 6 ਮਹੀਨੇ ਰਹਿ ਲੇਂਗੀ, ਬੜੀ ਗੱਲ, ਆਪਣੇ ਘਰ ਹੀ ਜਾਣਾ। ਪੁੱਤ, ਮਾਂ ਪਿਓ ਕਿਹੜਾ ਸਾਰੀ ਉਮਰ ਬੈਠਾ ਰਹਿੰਦਾ, ਭਰਾ ਭਰਜਾਈਆਂ ਨੇ ਮਿਲਣਾ ਹੁੰਦਾ।
ਮੰਮੀ, ਇਹ ਗੱਲ ਥੋੜਾ ਵਾ, ਪਰ ਮੈਂ ਭਾਬੀ ਨੂੰ ਆਪ ਸਮਝਾਉਂਦੀ ਵੀ ਭਾਬੀ ਏਦਾਂ ਚੰਗੇ ਲੱਗੀਦਾ ਜਿੱਦਾਂ ਤੂੰ ਕਰਨ ਡਈ ਆ।
ਕੋਈ ਨਹੀਂ, ਤੇਰਾ ਪਿਓ ਵੇਖਾਂ ਹੈਗਾ ਸਮਝਾਉਣ ਵਾਲਾ, ਉਹਨੇ ਸਮਝਾ ਲਿਆ ਵਾ।
ਮੈਂ ਤਾਂ ਹੀ ਨਹੀਂ ਅੰਦਰ ਆਈ। ਪਹਿਲਾਂ ਤਾਂ ਮੈਂ ਆਉਣ ਲੱਗੀ ਆ, ਫਿਰ ਮੈਂ ਕਿਹਾ ਤੁਹਾਡੇ ਘਰ ਦਾ ਮਸਲਾ ਵਾ, ਜੇ ਮੈਂ ਆਈ ਨਾ ਤੇ ਡੈਡੀ ਨੇ ਵੀ ਕਹਿਣਾ ਤੂੰ ਕਾਹਤੋਂ ਆਈ ਅੰਦਰ।
ਮੈਂ ਓਦਾਂ ਇੱਕ ਗੱਲ ਸੋਚਨੀ ਆ ਵੀ ਵੇਖ ਲਾ ਕਿੰਨਾ ਇਹਦੇ ਨਾਲ ਮੈਂ ਕਰਦੀ ਰਹੀ ਆ ਤੇ ਇਹ ਕੱਲ ਉਹ ਵਿਆਹੀ ਆਈ ਤੇ ਅੱਜ ਜਿੱਦਾਂ ਕਰਨ ਡਿਆ ਪਈ।
ਮੰਮੀ, ਇਹ ਤੇ ਗੱਲ ਹੈਗੀ ਆ, ਛੱਡੋ ਗੱਲ ਨੂੰ, ਐਵੇਂ ਖਿੱਚੀ ਜਾਣਾ ਵਾ। ਨਾਲੇ ਨਾ ਮੰਮੀ, ਮੇਰੇ ਨਾ ਖਾਰਸ ਜੀ ਬੜੀ ਹੁੰਦੀ ਆ ਤੇ ਤੁਸੀਂ ਆਂਦੇ ਹੁੰਦੇ ਚੂੜਾ ਵਧਾ ਦੀਦਾ ਤੇ ਵਧਾ ਦੋ ਹਾਂ।
ਪੁੱਤ, ਇਹ ਤੇਰੀ ਨਨਾਣ ਨੇ ਵਧਾਉਣਾ ਵਾ, ਆਪ ਨਾ ਵਧਾਉਣ ਡੈ ਪਈ, ਚੰਗਾ?
ਮੰਮੀ, ਮੇਰੀ ਨਨਾਣ ਤੇ ਹੈ ਨਹੀਂ ਆ, ਤੁਹਾਨੂੰ ਪਤਾ ਤੇ ਸਹੀ ਆ।
ਤੇ ਪੁੱਤ, ਸੌ ਲਾਗੇ ਚਾਚੀਆਂ ਤਾਈਆਂ ਦੀਆਂ ਕੁੜੀਆਂ ਹੁੰਦੀਆਂ ਹੀ ਆ, ਏਡੀ ਗੱਲ ਥੋੜੀ ਵੀ ਕੋਈ ਹੈ ਹੀ ਨਹੀਂ ਗੀ।
ਮੰਮੀ, ਇੰਨੇ ਨਾ ਵਹਿਮਾਂ ਭਰਮਾਂ 'ਚ ਨਹੀਂ ਪੈਣਾ ਹੈਗਾ, ਗੁਰਦੁਆਰੇ ਮੱਥਾ ਟੇਕ ਕੇ ਤੇ ਵਧਾ ਲਾਂਗੇ।
ਚੱਲ ਪੁੱਤ, ਤੇਰੀ ਮਰਜ਼ੀ, ਜਿੱਦਾਂ ਤੈਨੂੰ ਸਹੀ ਲੱਗਦਾ ਨਾ, ਪਰ ਪਹਿਲਾਂ ਉੱਠ ਕੇ ਫਿਰ ਇਸ਼ਨਾਨ ਕਰਕੇ ਗੁਰਦੁਆਰੇ ਮੱਥਾ ਟੇਕ ਕੇ ਫੇਰ ਮੇਰੀ ਧੀ ਲਾਵੀਂ, ਚੰਗਾ?
ਕੋਈ ਗੱਲ ਨੀ ਮੰਮੀ, ਤੁਸੀਂ ਨਾਲ ਹੀ ਹੋਣਾ ਵਾ, ਏਦਾਂ ਹੀ ਕਰ ਲਾਂਗੇ।
ਆਹੋ, ਤੇ ਗੱਲ ਸੁਣ ਮੇਰੀ, ਆਹ ਕਰਕੇ ਨਾ ਜਿਹੜੀ ਸਬਜ਼ੀ ਦਾ ਤੇ ਥੋੜਾ ਜਿਹਾ ਕੋਈ ਆਪ ਮਾੜਾ ਮਾੜਾ ਉੱਤੇ ਉੱਤੇ ਹੱਥ ਹੁੱਥ ਮਾਰ ਦਿਆ ਕਰ, ਆਖਣਗੀਆਂ ਚੱਲ ਕੁੜੀ ਆਈ ਆ ਤੇ ਬਿਲਕੁਲ ਹੀ ਨਹੀਂ ਕਰਦੀ, ਤੇ ਭਾਰਾ ਕੰਮ ਨਾ ਓਦਾਂ ਕਰੀਂ।
ਨਹੀਂ ਨਹੀਂ ਮੰਮੀ, ਮੈਂ ਮਾੜਾ ਮੋਟਾ ਕੰਮ ਕਰ ਦਿੰਨੀ ਆ। ਮੈਂ ਆਨੀ ਆ ਵੀ ਚੱਲ ਕਿਉਂ ਕਿਸੇ ਤੇ ਬੋਝ ਬਣੇ ਰਹਿਣਾ।
ਨਹੀਂ, ਕੋਈ ਨਹੀਂ ਪੁੱਤ, ਕੰਮ ਦੀ ਕਿਹੜੀ ਗੱਲ, ਕੰਮ ਤਾਂ ਆਪ ਬਥੇਰਾ ਕਰ ਲੈਂਦੀ।
ਅੱਜ ਅਮਨ ਪਤਾ ਨਹੀਂ ਕਿਉਂ ਨਹੀਂ ਉੱਠੀ, ਨਹੀਂ ਤੇ ਇਹ ਤੇ ਕਦੀ ਲੇਟ ਹੀ ਨਹੀਂ ਹੋਈ। ਮਨੇਰੇ 5 ਵਜੇ ਉੱਠ ਕੇ ਨਹਾਉਂਦੀ ਹੁੰਦੀ ਆ, ਨਹਾ ਕੇ ਤੇ ਫਿਰ ਆਪਣੇ ਕੰਮ ਕੁੰਮ ਵੀ ਸਾਂਭ ਲੈਂਦੀ ਆ, ਤੇ ਅੱਜ ਇਹਨੇ ਨਾ ਝਾੜੂ ਲਾਇਆ ਵਾ ਨਾ ਉੱਠੀ ਆ। ਪਤਾ ਨਹੀਂ ਇਹਨੂੰ ਕੀ ਹੋ ਗਿਆ ਵਾ। ਵੇਖਾਂ ਜਾ ਕੇ ਭਲਾ ਠੀਕ ਵੀ ਹੈਗੀ ਆ ਕਿ ਨਹੀਂ। ਨਹੀਂ ਤੇ ਇਦਾਂ ਤੇ ਕਦੀ ਵੀ ਨਹੀਂ ਕੀਤਾ ਇਹਨੇ। ਅਮਨ, ਅਮਨ ਪੁੱਤ, ਉੱਠ ਤਾਂ।
ਹਾਂਜੀ ਮੰਮੀ।
ਪੁੱਤ, ਕੀ ਗੱਲ ਹੋ ਗਈ ਆ?
ਪਤਾ ਨਹੀਂ ਮੰਮੀ ਕੀ ਹੋਇਆ, ਤੇ ਮੈਨੂੰ ਲੱਗਦਾ ਬੁਖਾਰ ਚੜਿਆ, ਮੇਰੇ ਕੋਲ ਉੱਠਿਆ ਹੀ ਨਹੀਂ ਜਾਣ ਡਿਆ।
ਹਾਂ ਹਾਂ ਭਲਾ। ਹਾਂ, ਤੇਰਾ ਤਾਂ ਮੱਥਾ ਤਪਣ ਡਿਆ ਵਾ, ਗੋਡੇ ਗੋਡੇ ਬੁਖਾਰ ਆ ਪੁੱਤ। ਤੈਨੂੰ ਮੈਨੂੰ ਆਵਾਜ਼ ਦਿੰਦੀ ਤੇ ਮੈਂ ਤੈਨੂੰ ਦਵਾਈ ਲਿਆ ਕੇ ਦਿੰਦੀ। ਵੇਖਾਂ ਕੀ ਹਾਲ ਕੀਤਾ ਆਪਣਾ।
ਮੈਂ ਤੇ ਕਹਿਣ ਡਈ ਆ ਵੀ ਏਦਾਂ ਹੀ ਸਹੀ ਹੋ ਜਾਣਾ ਵਾ, ਤੇ ਉਹ ਜ਼ੁਕਾਮ ਜਿਹਾ ਸੀ ਤੇ ਉਹਦੇ ਨਾਲ ਮੈਨੂੰ ਲੱਗਦਾ ਬੁਖਾਰ ਵੀ ਹੋ ਗਿਆ ਮੈਨੂੰ।
ਮਨੇਰੇ ਉੱਠ ਕੇ ਨਹਾ ਲਿਆ ਸੀ ਨਾ ਫੇਰ?
ਮੰਮੀ, ਨਹਾਤਾ ਤੇ ਹੈ ਸੀ ਮੈਂ, ਤੇ ਮੈਂ ਆਖਣ ਡਈ ਚੱਲ ਗਰਮੀ ਆ, ਫਿਰ ਕੀ ਹੋਇਆ, ਨਹਾਉਣ ਨਾਲ ਕੁਛ ਨਹੀਂ ਹੋਣਾ।
ਗਰਮੀ ਆ, ਨਹਾਉਣ ਨਾਲ ਕੁਛ ਨਹੀਂ ਹੋਣਾ। ਜਦੋਂ ਪਤਾ ਹੈ ਕਿ ਸਰੀਰ ਮੇਰਾ ਢਿੱਲਾ ਵਾ, ਤੂੰ ਮੈਨੂੰ ਆਵਾਜ਼ ਮਾਰਦੀ ਕਿ ਮੰਮੀ ਠੀਕ ਨਹੀਂ ਲੱਗਣ ਡਈ, ਤੇ ਮੈਂ ਤੈਨੂੰ ਦਵਾਈ ਲਿਆ ਕੇ ਦਿੰਦੀ ਤੇ ਇਹ ਵੇਲੇ ਨੌ ਸ਼ਤੈਣੇ ਠੀਕ ਹੋ ਜਾਣਾ ਸੀਗਾ। ਐਦਾਂ ਨਾ ਨਾ ਕਰਿਆ ਕਰ। ਚੱਲ ਮੈਨੂੰ ਨਹੀਂ ਦੱਸਣਾ ਤੇ ਤੂੰ ਉਹਨੂੰ ਦੱਸ ਦਿੰਦੀ।
ਮੈਂ ਤੇ ਸੋਚਿਆ ਠੀਕ ਹੋ ਜਾਣਾ ਵਾ ਮੰਮੀ, ਮੈਨੂੰ ਕੀ ਪਤਾ ਵੀ ਹੁਣ ਜ਼ਿਆਦਾ ਬੁਖਾਰ ਹੋ ਜਾਣਾ ਵਾ। ਹੁਣ ਤੇ ਮੇਰੇ ਕੋਲ ਹਿੱਲਿਆ ਵੀ ਨਹੀਂ ਜਾਣਾ।
ਹਿੱਲਿਆ ਕਿੱਥੋਂ ਜਾਣਾ ਵਾ, ਤੇਰਾ ਤਾਂ ਮੱਥਾ ਹੀ ਬੜਾ ਤਪਣ ਡਿਆ ਵਾ, ਬੜਾ ਬੁਰਾ ਹਾਲ ਵਾ। ਚੱਲ ਤੂੰ ਲੰਮੇ ਪੈ ਤੇ ਮੈਂ ਜਾ ਕੇ ਕਹਿੰਨੀ ਜਸਪਿੰਦਰ ਨੂੰ, ਆਪੇ ਡਾਕਟਰ ਲਿਆਉਂਦਾ ਵਾ ਤੇ ਜਾਂ ਫਿਰ ਦਵਾਈ ਲੈ ਆਉਂਦਾ ਦੱਸ ਕੇ।
ਕਹਿ ਦੋ ਮੰਮੀ, ਫਿਰ ਉਹਨਾਂ ਨਾਲ ਦਵਾਈ ਲੈ ਆਉਂਗੀ, ਫੇਰ ਹੀ ਉੱਠਿਆ ਜਾਣਾ।
ਆਹ ਜਾਂ ਨਾਲ ਚੱਲ ਜੀ ਫਿਰ, ਹੈਂ?
ਹਾਂ, ਉਹਨਾਂ ਨੂੰ ਕਹਿ ਦੋ।
ਆਹੋ, ਨਹਾਤੀ ਧੋਤੀ ਤੇ ਹੈਗੀ, ਤਿਆਰ ਤੇ ਹੋਈ ਆ ਤੂੰ। ਚੱਲ ਪੈ ਜਾ ਤੂੰ ਲੰਮੇ, ਕੋਈ ਗੱਲ ਨੀ। ਚਾਹ ਬਣਾ ਕੇ ਲਿਆਵਾਂ ਘੁੱਟ ਕੇ?
ਨਹੀਂ ਮੰਮੀ, ਚਾਹ ਨਹੀਂ ਪੀਣੀ ਮੈਂ।
ਹਾਏ ਹਾਏ, ਕੁਛ ਨਾ ਕੁਛ ਤੇ ਖਾ ਲਾ, ਅਗਲੇ ਨੇ ਟੀਕਾ ਵੀ ਲਾਉਣਾ ਹੋਊਗਾ, ਦਵਾਈ ਦੇਣੀ ਹੋਊਗੀ। ਇੱਕ ਫੁਲਕਾ, ਮੈਂ ਫੁਲਕੇ ਲਾ ਲਏ ਆ, ਲਿਆਵਾਂ ਫੁਲਕਾ?
ਰੋਟੀ ਖਾ ਲੂੰਗੀ ਮੰਮੀ, ਪਰ ਉਹ ਦਵਾਈ ਖਾ ਕੇ ਫੇਰ।
ਅੱਛਾ, ਪਰ ਦਵਾਈ ਖਾ ਕੇ ਨਹੀਂ ਚੱਲ।
ਮੇਰਾ ਅੱਜ ਰੋਟੀ ਖਾਣ ਨੂੰ ਨਹੀਂ ਨਾ ਮਨ ਕਰਨ ਡਿਆ।
ਏਦਾਂ ਕਰਦੀ, ਮੈਂ ਇੰਨੀ ਕੁ ਖਿਚੜੀ ਬਣਾਉਣੀ ਤੇਰੇ ਵਾਸਤੇ, ਠੀਕ ਆ?
ਹਾਂ।
ਆਹੋ, ਚੱਲ ਮੈਂ ਆਉਣੀ ਆ ਫਿਰ, ਪੈ ਜਾ ਲੰਮੇ ਤੂੰ।
ਅੱਜ ਮੰਮੀ ਨੂੰ ਕੀ ਹੋ ਗਿਆ ਹੈ? ਬੜਾ ਪਿਆਰ ਹੋਣ ਡਿਆ ਮੇਰੇ ਤੇ। ਕੀ ਪਤਾ ਇਹਦੇ ਚ ਵੀ ਕੋਈ ਰਾਜ਼ ਹੋਏ। ਚੱਲ ਮੈਂ ਤੇ ਲੰਮੇ ਪਵਾਂ ਉਨੀ ਦੇਰ।